ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਯੁੱਧਿਆ ਵਿੱਚ ਸ਼੍ਰੀ ਰਾਮ ਜਨਮ ਭੂਮੀ ਮੰਦਰ ਦਾ ਨਿਰਮਾਣ ਸੰਪੂਰਨ ਹੋਣ ਮੌਕੇ ਕਰਵਾਏ ਜਾਣ ਵਾਲੇ ਵਿਸ਼ੇਸ਼ ਸਮਾਗਮ ਵਿੱਚ ਹਿੱਸਾ ਲੈਣਗੇ। ਪੀਐਮ ਮੋਦੀ ਤਕਰੀਬਨ 10 ਵਜੇ ਸਪਤ ਮੰਦਰ ਜਾਣਗੇ, ਜਿੱਥੇ ਮਹਾਰਿਸ਼ੀ ਵਾਲਮੀਕ, ਵਸ਼ਿਸ਼ਟ, ਵਿਸ਼ਵਾਮਿੱਤਰ, ਅਗਸਤਿਆ, ਦੇਵੀ ਅਹਿਲਿਆ, ਨਿਸ਼ਾਦ ਰਾਜ ਗੁਹਾ ਤੇ ਮਾਤਾ ਸ਼ਬਰੀ ਨੂੰ ਸਮਰਪਿਤ ਮੰਦਰ ਨੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਸ਼ੇਸ਼ਾਵਤਾਰ ਮੰਦਰ ਜਾਣਗੇ। ਸਵੇਰੇ ਤਕਰੀਬਨ 11 ਵਜੇ ਪੀਐਮ ਮੋਦੀ ਮਾਤਾ ਅੰਨਪੂਰਨਾ ਮੰਦਰ ਜਾਣਗੇ। ਇਸ ਤੋਂ ਬਾਅਦ ਉਹ ਸ਼੍ਰੀ ਰਾਮ ਦਰਬਾਰ ਗਰਭ ਗ੍ਰਹਿ ਵਿੱਚ ਧਾਰਮਿਕ ਰਵਾਇਤਾਂ ਅਨੁਸਾਰ ਮਨੁੱਖਤਾ ਦੀ ਭਲਾਈ ਲਈ ਅਰਦਾਸ ਕਰਨਗੇ। ਮਗਰੋਂ ਪੀਐਮ ਮੋਦੀ ਸ਼੍ਰੀ ਰਾਮ ਲੱਲਾ ਦੇ ਰਾਘਵ ਰੂਪ ਦੇ ਦਰਸ਼ਨ ਕਰਨਗੇ। ਦੁਪਹਿਰ 12 ਵਜੇ ਪ੍ਰਧਾਨ ਮੰਤਰੀ ਅਯੁੱਧਿਆ ਵਿੱਚ ਪਵਿੱਤਰ ਸ਼੍ਰੀ ਰਾਮ ਜਨਮ ਭੂਮੀ ਮੰਦਰ ਦੇ ਸਿਖਰ ਤੇ ਭਗਵਾ ਝੰਡਾ ਲਹਿਰਾਉਣਗੇ, ਜਿਹੜਾ ਮੰਦਰ ਦੀ ਉਸਾਰੀ ਦੇ ਮੁਕੰਮਲ ਹੋਣ ਤੇ ਸੱਭਿਆਚਾਰਕ ਜਸ਼ਨ ਤੇ ਕੌਮੀ ਏਕਤਾ ਦੇ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਪ੍ਰਧਾਨ ਮੰਤਰੀ ਇਸ ਇਤਿਹਾਸਿਕ ਮੌਕੇ ਤੇ ਇਕੱਠ ਨੂੰ ਵੀ ਸੰਬੋਧਨ ਕਰਨਗੇ। ਪ੍ਰਧਾਨ ਮੰਤਰੀ ਦਫ਼ਤਰ ਮੁਤਾਬਕ ਇਹ ਸਮਾਗਮ ਸ਼੍ਰੀ ਰਾਮ ਤੇ ਮਾਤਾ ਸੀਤਾ ਦੇ ਵਿਆਹ ਪੰਚਮੀ ਸੰਬੰਧੀ ਅਭਿਜੀਤ ਮਹੂਰਤ ਨਾਲ ਮੇਲ ਖਾਂਦਾ ਹੈ। ਅੱਜ ਦਾ ਇਹ ਦਿਹਾੜਾ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਨੂੰ ਵੀ ਦਰਸਾਉਂਦਾ ਹੈ, ਜਿਨ੍ਹਾਂ ਨੇ 17ਵੀਂ ਸਦੀ ਵਿੱਚ ਅਯੁੱਧਿਆ ਵਿੱਚ ਬਿਨਾਂ ਕਿਸੇ ਰੁਕਾਵਟ ਦੇ 48 ਘੰਟੇ ਧਿਆਨ ਲਗਾਇਆ ਸੀ। ਇਹ ਅੱਜ ਦੇ ਦਿਹਾੜੇ ਦੀ ਅਧਿਆਤਮਿਕ ਮਹੱਤਤਾ ਨੂੰ ਹੋਰ ਵਧਾਉਂਦਾ ਹੈ। ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਮੁਤਾਬਕ ਸੱਜੇ ਕੋਣ ਵਾਲਾ ਤਿਕੋਣੀ ਝੰਡਾ 10 ਫੁੱਟ ਉੱਚਾ ਤੇ 20 ਫੁੱਟ ਲੰਬਾ ਹੈ। ਇਹ ਚਮਕਦੇ ਸੂਰਜ ਨੂੰ ਦਰਸਾਉਂਦਾ ਹੈ, ਜਿਹੜਾ ਭਗਵਾਨ ਸ਼੍ਰੀ ਰਾਮ ਦੀ ਚਮਕ ਤੇ ਬਹਾਦਰੀ ਦਾ ਪ੍ਰਤੀਕ ਹੈ। ਇਸ ਤੇ ਓਮ ਲਿਖਿਆ ਹੋਇਆ ਹੈ ਤੇ ਇਸ ਤੇ ਕੋਵਿਡਾਰਾ ਰੁੱਖ ਦੀ ਤਸਵੀਰ ਵੀ ਹੈ। ਪਵਿੱਤਰ ਭਗਵਾਂ ਝੰਡਾ ਰਾਮ ਰਾਜ ਦੇ ਆਦਰਸ਼ਾਂ ਨੂੰ ਦਰਸਾਉਂਦਾ ਹੈ, ਜੋ ਕਿ ਮਾਣ, ਏਕਤਾ ਤੇ ਸੱਭਿਆਚਾਰਕ ਨਿਰੰਤਰਤਾ ਨੂੰ ਦਰਸਾਉਂਦਾ ਹੈ।